ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸ੍ਰੀ ਗੁਰੂ ਗ੍ਰੰਥ ਸਾਹਿਬ ਸਤਿਕਾਰ ਕਮੇਟੀ ਆਲ ਇੰਡੀਆ DC Kapurthala ਤੇ SSP ਕਪੂਰਥਲੇ ਨੂੰ ਮਿਲਣ ਵਾਸਤੇ ਤਾਂ ਪਹੁੰਚੇ ਹਾਂ ਕਿ ਪਿੰਡ ਬਿਹਾਰੀਪੁਰ ਥਾਣਾ ਸਦਰ ਵਿੱਚ ਪੈਂਦਾ ਹੈ। ਇਸ ਪਿੰਡ ਵਿੱਚ ਗੁਰਦੁਆਰਾ ਸ਼ਹੀਦ ਬਾਬਾ ਦਲ ਸਿੰਘ ਜੀ ਦੇ ਨਾਂ ਤੇ ਬਣਿਆ ਹੈ, ਪਰ ਕੁਝ ਮਨਮਤੀਆਂ ਲੋਕਾਂ ਨੇ ਨਾਲ ਹੀ ਕਬਰ ਬਣਾਈ ਹੈ। ਕਬਰ ਦਾ ਦਰਵਾਜ਼ਾ ਗੁਰੂ ਘਰ ਵੱਲ ਹੈ ਤੇ ਉਸ ਕੱਲ੍ਹ ਨੂੰ ਦਿਨ 18 ਤਰੀਕ ਵਾਲੇ ਦਿਨ, ਦਿਨ ਬੁੱਧਵਾਰ ਨੂੰ ਨਾਲੇ ਤੇ ਕਲਾਕਾਰ ਸੱਦ ਰਹੇ ਨੇ, ਉੱਥੇ ਲੱਚਰ ਫੈਲਾ ਰਹੇ ਨੇ ਤੇ ਨਾਲ ਹੀ ਉਸ ਗੁਰੂ ਘਰ ਦੇ ਵਿੱਚ ਜਿਹੜਾ ਲੰਗਰ ਦੀ ਵਰਤੋਂ ਵੀ ਗੁਰੂ ਘਰ ਦੇ ਲੰਗਰ ਹਾਲ ਦੀ ਕੀਤੀ ਜਾਂਦੀ ਹੈ। ਗੁਰੂ ਘਰ ਦੇ ਭਾਂਡਿਆਂ ਦੀ ਵਰਤੋਂ ਵੀ ਉਹ ਲੋਕ ਮਨਮਤੀਏ ਕਰਦੇ ਹਨ। ਇਹ ਬਰਦਾਸ਼ਤ ਕਰਨ ਤੋਂ ਬਾਹਰੀ ਹੈ। ਅਸੀਂ ਬਿਹਾਰੀਪੁਰ ਦੇ ਸੰਗਤ ਨੂੰ ਤੇ ਪਿੰਡ ਵਾਸੀਆਂ ਨੂੰ ਇਹ ਸੁਨੇਹਾ ਕਿ ਬਾਜ ਆ ਜਾਓ। ਇੱਕ ਬੰਨੇ ਤਾਂ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਤੋਂ ਬਗੈਰ ਤੁਹਾਡੇ ਕੋਈ ਪੰਜਾਬ ਦੇ ਜਿੰਨੀਆਂ ਕਬਰਾਂ ਬਣੀਆਂ ਨੇ, ਕੋਈ ਮੁਸਲਮਾਨ ਉੱਥੇ ਜਾ ਕੇ ਦਰਗਾਹ ਤੇ ਪੂਜਾ ਨਹੀਂ ਕਰ ਰਿਹਾ, ਹਰੇ ਝੰਡੇ ਨਹੀਂ ਚੜ੍ਹਾ ਰਿਹਾ, ਚਾਦਰਾਂ ਨਹੀਂ ਚੜ੍ਹਾ ਰਿਹਾ। ਤੁਸੀਂ ਸਿੱਖਾਂ ਦੇ ਘਰ ਹੀ ਜਨਮ ਲੈ ਕੇ ਆਪਣੇ ਆਪ ਨੂੰ ਸਿੱਖ ਅਖਵਾ ਕੇ ਤੇ ਕਬਰਾਂ ਦੀ ਪੂਜਾ ਕਰ ਰਹੇ ਨੇ, ਇਹ ਬਰਦਾਸ਼ਤ ਕਰਨ ਤੋਂ ਬਾਹਰੀ ਹੈ। ਸ੍ਰੀ ਅਕਾਲ ਤਖਤ ਤੋਂ ਹੁਕਮਨਾਮਾ ਵੀ ਜਾਰੀ ਹੋਇਆ ਹੈ ਕਿ ਜਿੱਥੇ ਮਨਮਤ ਹੈ, ਉੱਥੇ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਨਹੀਂ ਹੋਣਾ ਚਾਹੀਦਾ। ਜੇ ਤੁਹਾਨੂੰ ਬਾਬਾ ਸ਼ਹੀਦ ਦਲ ਸਿੰਘ ਪਿਆਰੇ ਲੱਗਦੇ ਨੇ, ਉਹਨਾਂ ਦੀ ਕੁਰਬਾਨੀ ਕੋਈ ਤੁਹਾਨੂੰ ਚੇਤੇ ਹੈ, ਤੇ ਫਿਰ ਤੁਸੀਂ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਉੱਥੇ ਕਰੋਗੇ। ਜੇ ਤੁਸੀਂ ਕਬਰ ਦੀ ਪੂਜਾ ਕਰਨੀ ਹੈ, ਗਾਉਣ ਵਾਲੇ ਸੱਦਣੇ ਨੇ, ਕਲਾਕਾਰ ਸੱਦਣੇ ਨੇ, ਉੱਥੇ ਪੀਰਾਂ ਦੇ ਚਾਦਰਾਂ ਚੜ੍ਹਾਉਣੀਆਂ ਨੇ, ਫਿਰ ਅਸੀਂ ਗੁਰੂ ਗ੍ਰੰਥ ਸਾਹਿਬ ਉੱਥੋਂ ਲਿਜਾਇਆ ਜਾਵੇਗਾ। ਸਾਰੇ ਜਥੇਬੰਦੀਆਂ ਨਾਲ ਅਸੀਂ ਮੀਟਿੰਗ ਕਰਕੇ, ਗੁਰਮਤਾ ਕਰਕੇ ਅਸੀਂ ਤੁਹਾਨੂੰ ਇੱਕ ਪਿੰਡ ਵਾਲਿਓ ਮੌਕਾ ਦੇ ਰਹੇ ਹਾਂ ਕਿ ਉੱਥੇ ਹੀ ਕੇਵਲ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਹੋਣਾ ਚਾਹੀਦਾ ਹੈ। ਉੱਥੇ ਗੁਰਬਾਣੀ ਅਨੁਸਾਰ ਹੀ ਸਾਰੇ ਸਿਧਾਂਤ ਲਾਗੂ ਹੋਣੇ ਚਾਹੀਦੇ ਨੇ। ਮਨਮਤ ਵਾਲੀ ਜਗ੍ਹਾ ਨੂੰ ਉੱਥੇ ਜਗ੍ਹਾ ਨਹੀਂ ਹੈ, ਪਰ ਤੁਸੀਂ ਜਾਣਬੁੱਝ ਕੇ ਉੱਥੇ ਮਨਮਤ ਫੈਲਾ ਰਹੇ ਜੇ, ਉਹ ਬਰਦਾਸ਼ਤ ਕਰਨ ਤੋਂ ਬਾਹਰੀ ਹੈ। ਜੇਕਰ ਪ੍ਰਸ਼ਾਸਨ ਨੇ ਉਹ ਕੱਲ੍ਹ ਨੂੰ ਹੋਇਆ ਪ੍ਰੋਗਰਾਮ ਰੱਦ ਕਰਵਾਤਾ ਤੇ ਧੰਨਵਾਦ ਕਰਾਂਗੇ, ਜੇ ਨਾ ਤੇ ਫਿਰ ਜਥੇਬੰਦੀਆਂ ਆਪ ਖੁਦ ਉੱਥੇ ਪਹੁੰਚਣਗੀਆਂ, ਭਾਵੇਂ ਸਾਨੂੰ ਉੱਥੇ ਜੋ ਵੀ ਕਰਨਾ ਪਿਆ ਜ਼ਰੂਰ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।